ਆ ਗਿਆ ਨੰਨਾ, ਛਾ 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 ਗਿਆ ਨੰਨਾ।
ਆ ਗਿਆ ਨੰਨਾ, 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 ਆ ਗਿਆ ਨੰਨਾ,
ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਨਾਮਕਰਨ ਪੱਤਰ ਭਰੇ ਗਏ ਨੇ, ਉੱਥੇ ਹੀ ਲੋਕ ਸਭਾ ਪਟਿਆਲਾ ਤੋਂ ਆਜ਼ਾਦ ਉਮੀਦਵਾਰ ਨੀਰਜ ਕੁਮਾਰ ਨੰਨਾ ਨੇ ਵੀ ਆਪਣੇ ਨਾਮਕਰਨ ਪੱਤਰ ਪਟਿਆਲੇ ਜਮ੍ਹਾਂ ਕਰਵਾਏ ਨੇ। ਉਸ ਤੋਂ ਬਾਅਦ ਉਹਨਾਂ ਨੂੰ ਚੋਣ ਕਮਿਸ਼ਨਰ ਵੱਲੋਂ ਦੋ ਗਨਮੈਨ ਵੀ ਅਲਰਟ ਕੀਤੇ ਗਏ ਨੇ। ਜਦੋਂ ਨੀਰਜ ਕੁਮਾਰ ਨੰਨਾ ਆਪਣੇ ਨਾਮਕਰਨ ਪੱਤਰ ਭਰ ਕੇ ਆਪਣੇ ਸ਼ਹਿਰ ਰਾਜਪੁਰਾ ਪਹੁੰਚੇ ਤਾਂ ਨੀਰਜ ਕੁਮਾਰ ਨੰਨਾ ਦਾ ਨੌਜਵਾਨਾਂ ਵੱਲੋਂ ਪਹਿਲਾਂ ਲੈਬੋਰਟਰੀ ਚੌਂਕ ਤੇ ਜ਼ਬਰਦਸਤ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਰਾਜਪੁਰਾ ਦੇ ਪੁਰਾਣਾ ਰਾਜਪੁਰਾ ਵਿਖੇ ਨੰਗਰ ਖੇੜੇ ਤੇ ਮੌਜੂਦਾ ਸੈਂਕੜੇ ਨੌਜਵਾਨਾਂ ਨੇ ਨੀਰਜ ਕੁਮਾਰ ਨੰਨੇ ਨੂੰ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਉਣ ਤੋਂ ਬਾਅਦ ਨੰਗਰ ਖੇੜੇ ਵਿੱਚ ਮੱਥਾ ਟਿਕਵਾਇਆ। ਉਸ ਤੋਂ ਬਾਅਦ ਉਹਨਾਂ ਨੂੰ ਪੁਰਾਣਾ ਰਾਜਪੁਰਾ ਦੇ ਜ਼ਿਮੀਂਦਾਰ ਪਾਰਕ ਵਿੱਚ ਲਿਜਾ ਕੇ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ।
ਅਸੀਂ ਕਹਿੰਦਾ ਮੈਂ ਪਹਿਲਾਂ ਕਈ ਸ- ਸਾਰੀ ਸਰਕਾਰਾਂ ਦੇਖ ਲਈਆਂ ਜੀ, ਕੋਈ ਕੁਝ ਨਹੀਂ ਕਰਦਾ। ਵਾਅਦੇ ਬਹੁਤ ਬੜੇ ਬੜੇ ਕਰਦੇ ਆ ਤੇ ਕਰਦੇ ਕੁਝ ਨਹੀਂ ਹੈ ਜੀ। ਅਸੀਂ ਕੋਈ ਕੰਮ ਹੁੰਦਾ, ਪਾਣੀ ਗੰਦਾ ਆਂਦਾ, ਦੱਸਦੇ ਸੀਗੇ, ਕੋਈ ਨਹੀਂ ਸੁਣਵਾਈ ਹੋਇਆ ਜੀ। ਹੁਣ ਅਸੀਂ ਇੱਕ ਆਮ ਬੰਦੇ ਨੂੰ ਮੌਕਾ ਦੇਣਾ ਚਾਹੁੰਦੇ ਹਾਂ ਵੀ ਚਲੋ ਇਹ ਸਾਡਾ ਭਰਾ ਸਾਡੀ ਜ਼ਰੂਰ ਮਦਦ ਕਰੇਗਾ ਜੀ।
ਤੁਹਾਨੂੰ ਲੱਗਦਾ ਕਿ ਵੀ ਨੰਨਾ ਤੁਹਾਡੇ ਅ, ਉਮੀਦਾਂ ਤੇ ਖਰਾ ਉਤਰੇ?
ਸਰ ਹਾਂ ਜੀ, ਇਹ ਸਾਡੇ ਵਰਗਾ ਇੱਕ ਆਮ ਬੰਦਾ, ਗਰੀਬ ਬੰਦਾ ਜੀ, ਇਹ ਚਾਹ ਦਾ ਕੰਮ ਕਰਦਾ ਸੀਗਾ, ਸਾਡੇ ਵਰਗਾ ਬੰਦਾ ਜੀ। ਸਾਨੂੰ ਲੱਗਦਾ ਵੀ ਹਾਂ ਇਹ ਸਾਡਾ ਕੰਮ ਜ਼ਰੂਰ ਕਰੂਗਾ ਜੀ।
ਹਰ ਕੋਈ ਜਦ ਵੋਟਾਂ ਲੈਣ ਆਉਂਦਾ, ਲੋਕੀ ਬਹੁਤ ਵੱਡੇ ਵੱਡੇ ਵਾ- ਵਾਅਦੇ ਕਰਦੇ ਆ, ਠੀਕ ਹੈ ਨਾ, ਬਹੁਤ ਗੁੰਮਰਾਹ ਕਰਦੇ ਆ।
ਹਾਂਜੀ ਹਾਂਜੀ
ਕੋ- ਕੋਈ ਕਹਿੰਦਾ ਜੀ ਤੁਹਾਨੂੰ ਇਹ ਦਿੱਤਾ ਜਾਏਗਾ, ਬਿਜਲੀ ਫ੍ਰੀ।
ਸਰ ਉਹ ਤਾਂ ਬੜੇ ਬੰਦੇ ਆ ਜੀ, ਉਹ ਤਾਂ ਵਾਅਦੇ ਕਰਦੇ ਹੀ ਆ ਜੀ, ਤੇ ਇਹ ਤਾਂ ਸਾਡੇ ਵਰਗਾ ਭਰਾ, ਇਹ ਸਾਡੀ ਨਹੀਂ ਸੁਣੇਗਾ, ਕਿਹਦੀ ਸੁਣੇਗਾ ਜੀ?
ਠੀਕ ਹੈ, ਮਤਲਬ ਤੁਹਾਡੇ ਵੱਲੋਂ ਪੂਰੀ ਸਪੋਰਟ?
ਹਾਂਜੀ ਹਾਂਜੀ, ਸਾਡੇ ਵੱਲ ਅਸੀਂ ਸਾਰਾ ਯੂਥ ਇਹਨਾਂ ਦੀ ਸਪੋਰਟ ਕਰਾਂਗੇ ਜੀ।
ਕਿੰਨੀਆਂ ਕੁ ਵੋਟਾਂ ਪਵਾ ਦੋਗੇ ਤੁਸੀਂ?
ਸਰ ਸਾਡੇ ਵੱਲ ਤਾਂ ਜਿਹੜੇ ਸਾਡੇ ਯਾਰ ਦੋਸਤ ਆ, ਸਾਰੇ ਮਹੱਲੇ ਵਾਲੇ ਸਭ ਕੋਸ਼ਿਸ਼ ਕਰਾਂਗੇ ਵੀ ਵੋਟ।
ਬਿਲਕੁਲ ਹਾਂਜੀ ਹਾਂ, ਅਸੀਂ ਬਿਲਕੁਲ ਸਪੋਰਟ ਕਰਾਂਗੇ ਨੰਨਾ ਜੀ ਨੂੰ, ਠੀਕ ਹੈ ਜੀ। ਸਾਡੇ ਵਰਗਾ ਹੈ, ਸਾਡਾ ਬੇਰੁਜ਼ਗਾਰੀ ਦਾ ਮੁੱਦਾ ਹੈ, ਜਿੱਦਾਂ ਅਸੀਂ ਬੇਰੁਜ਼ਗਾਰ ਹੈ, ਠੀਕ ਹੈ ਜੀ, ਉੱਦਾਂ ਹੀ ਆਪਾਂ ਇਹਨਾਂ ਨਾਲ ਚੱਲਾਂਗੇ।
ਹੋਰ ਲੋਕਾਂ ਨੂੰ ਕਿਆ ਅਪੀਲ ਕਰਨਾ ਚਾਹੋਗੇ?
ਹੋਰ ਲੋਕਾਂ ਨੂੰ ਆਹੀ ਅਪੀਲ ਕਰਾਂਗੇ, ਦੇਖੋ ਸਾਡੇ ਵਰਗਾ ਬੰਦਾ, ਸਾਡਾ ਇਹ ਗਰੀਬ ਬੰਦਾ ਹੈ, ਇਹਦੀ ਵੱਧ ਤੋਂ ਵੱਧ ਸਪੋਰਟ ਕਰੋ।
ਸਪੋਰਟ ਕਰੋ।
ਇੱਕ ਬਟਨ ਹੁੰਦਾ ਨੋਟਾ ਦਾ, ਠੀਕ ਹੈ, ਕਿ ਵੀ ਤੁਹਾਨੂੰ ਕੋਈ ਪਸੰਦ ਨਹੀਂ ਹੈ ਤਾਂ ਨੋਟਾ ਦੱਬ ਦਿਓ।
ਹਾਂਜੀ। ਬਿਲਕੁਲ।
ਕਿਆ ਤੁਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕਿ ਵੀ ਉਹ ਨੋਟਾ ਨਾ ਦੱਬ ਕੇ ਨੰਨੇ ਦੀ ਸਪੋਰਟ ਕੀਤੀ ਜਾਏ?
ਨੰਨੇ ਦੀ ਸਪੋਰਟ ਕਰਾਂਗੇ, ਬਿਲਕੁਲ ਹਾਂਜੀ, ਬਿਲਕੁਲ ਅਪੀਲ ਕਰਾਂਗੇ ਆਪਾਂ, ਇਹੀ ਅਪੀਲ ਕਰਾਂਗੇ ਵੀ ਨੰਨੇ ਨੰਨੇ ਨੂੰ ਸਭ ਤੋਂ ਵੱਧ ਵੋਟਾਂ ਨਾਲ ਜਿਤਾਇਆ ਜਾਵੇ।
ਹਾਂਜੀ ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਹਰਜਿੰਦਰ ਕੁਮਾਰ ਹੈ ਜੀ।
ਅੱਜ ਨੰਨੇ ਦਾ ਬੜਾ ਜ਼ਬਰਦਸਤ ਤੁਸੀਂ ਅ, ਸਵਾਗਤ ਕੀਤਾ ਹੈ। ਪਹਿਲਾਂ ਖੇੜਾ ਜੀ ਨੂੰ ਵੀ ਅ, ਕਰਾਇਆ ਤੇ ਹੁਣ ਇੱਥੇ ਲੈ ਕੇ ਆਓ ਪਾਰਕ। ਕਿਆ ਲੱਗਦਾ ਤੁਹਾਨੂੰ, ਨੰਨਾ ਸੀਟ ਕੱਢ ਦੇਗਾ?
ਦੇਖੋ ਜੀ, ਕੱਢਣ ਨੂੰ ਬਹੁਤ ਕੁਝ ਹੋ ਸਕਦਾ ਜੀ, ਠੀਕ ਹੈ, ਇੱਕ ਹਿੰਮਤ ਨਹੀਂ ਹਾਰਨਾ ਚਾਹੀਦਾ ਬੰਦਾ, ਬਹੁਤ ਕੁਝ ਹੋ ਜਾਂਦਾ।
ਤੁਸੀਂ ਖੁੱਲ੍ਹ ਕੇ ਸਪੋਰਟ ਕਰ ਰਹੇ ਹੋ, ਅ, ਕਈ ਲੋਕੀ ਨੰਨੇ ਨੂੰ ਅ, ਅ, ਛੁਪ ਕੇ ਵੀ ਕਰ ਰਹੇ ਹੈ ਕਿ ਵੀ ਸਪੋਰਟ ਦਿਖਾ ਕਿਸੇ ਹੋਰ ਨੂੰ ਰਹੇ ਆ ਤੇ ਸਪੋਰਟ ਕਹਿ ਰਹੇ ਨੰਨੇ ਨੂੰ ਕਰਾਂਗੇ। ਤੁਸੀਂ ਖੁੱਲ੍ਹ ਕੇ ਆ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ?
ਨਹੀਂ, ਡਰ ਕਿਸ ਚੀਜ਼ ਦਾ ਜੀ? ਆਪਾਂ ਵੋਟਰ ਹੈ, ਯੂਥ ਹੈ, ਹੱਕ ਹੈ, ਸਾਡਾ ਆਪਣਾ ਹੱਕ ਹੈ, ਜਿੱਦਾਂ ਮਰਜ਼ੀ ਵੋਟ ਪਾ ਸਕਦਾ ਹੈ।
ਹੱਕ ਹੈ।
ਪ੍ਰਦੀਪ ਜੀ, ਮੇਰਾ ਸਵਾਗਤ ਅੱਜ ਇੱਥੇ ਹੀ ਨਹੀਂ, ਹੁਣ ਤੁਸੀਂ ਇਹ ਲਗਾ ਲਓ, ਮੈਂ ਪਟਿਆਲੇ ਤੋਂ ਜਦੋਂ ਆਪਣੇ ਨਾਮਜ਼ਦਗੀ ਕਾਗਜ਼ ਭਰ ਕੇ ਉੱਥੋਂ ਨਿਕਲਿਆ ਤਾਂ ਰਸਤੇ 'ਚ ਜਗ੍ਹਾ ਜਗ੍ਹਾ 'ਤੇ ਅੱਜ ਮੇਰਾ ਸਵਾਗਤ ਹੋਇਆ। ਹਾਲੇ ਕਿ ਇਹੋ ਜਿਹੀਆਂ ਕਈ ਜਗ੍ਹਾਵਾਂ 'ਤੇ ਹੈ ਕਿ ਮੈਂ ਹਜੇ ਅੱਜ ਸ਼ਾਇਦ ਨਹੀਂ ਵੀ ਪਹੁੰਚ ਪਾਵਾਂਗਾ, ਕਿਉਂਕਿ ਪ੍ਰੋਗਰਾਮ ਇੱਕਦਮ ਮੈਨੂੰ ਜਨਤਾ ਦੇ, ਮੇਰੇ ਵੋਟਰਾਂ ਦੇ, ਸਪੋਰਟਰਾਂ ਦੇ ਇੰਨੇ ਫੋਨ ਆ ਰਹੇ ਨੇ ਸਾਨੂੰ ਕਿ ਅੱਜ ਸਾਡੇ ਕੋਲ ਹੋ ਕੇ ਜਾਓ, ਅਸੀਂ ਤੁਹਾਡਾ welcome ਕਰਨਾ, ਅਸੀਂ ਤੁਹਾਨੂੰ ਵਧਾਈ ਦੇਣੀ ਹੈ, ਤੁਸੀਂ ਕਾਗਜ਼ ਭਰ ਕੇ ਆਏ ਹੋ। ਤਾਂ ਖੈਰ ਮੈਂ ਉਹਨਾਂ ਤੋਂ ਅੱਜ ਜਿੰਨਾਂ ਕੋਲ ਨਹੀਂ ਪਹੁੰਚ ਸਕੂੰਗਾ ਤਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਪਹੁੰਚਾਂਗੇ ਕਈਆਂ ਕੋਲ, ਸਮਾਂ ਘੱਟ ਹੈ ਬਹੁਤ। ਅਤੇ ਅੱਜ ਅਸੀਂ ਪਹਿਲਾਂ ਰਾਜਪੁਰਾ ਐਂਟਰ ਹੁੰਦੇ ਹੀ ਲਿਬਰਟੀ ਚੌਂਕ ਸਾਡੇ ਵੱਡੇ ਵੀਰ ਸੰਦੀਪ ਵਾਲੀਆ ਜੀ ਉਹਨਾਂ ਕੋਲ ਗਏ, ਫਿਰ ਉਸ ਤੋਂ ਬਾਅਦ ਆਪਣਾ ਚੁੰਨਾ ਭੱਟੀ ਦੇ ਕੋਲ ਸਾਡਾ ਸਵਾਗਤ ਹੋਇਆ, ਉਸ ਤੋਂ ਬਾਅਦ ਪੀ ਐਮ ਐਨ ਕਾਲਜ ਕੋਲ ਸਾਡਾ ਸਵਾਗਤ ਹੋਇਆ, ਫਿਰ ਉਸ ਤੋਂ ਬਾਅਦ ਸ਼ਿਵਾਜੀ ਪਾਰਕ ਕੋਲ, ਫਿਰ ਸਾਡਾ ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਜਿਹੜਾ ਸਾਡਾ ਅਸੀਂ ਇੱਥੇ ਆਏ ਸੀ ਨਗਰ ਖੇੜੇ ਕੋਲ।
ਇੱਥੋਂ ਦੇ ਨੌਜਵਾਨਾਂ ਨੇ ਵੀ ਸਾਨੂੰ ਬੁਲਾਇਆ ਸੀਗਾ। ਆਖਿਰ ਇਹਨਾਂ ਨੂੰ ਟਾਈਮ ਤੋਂ ਬਹੁਤ ਪਹਿਲਾਂ ਦੇ ਚੁੱਕੇ ਸੀ, ਅਸੀਂ ਇਹਨਾਂ ਕੋਲ ਲੇਟ ਹੋ ਗਏ ਤੇ ਇਹਨਾਂ ਨੇ ਸਾਨੂੰ ਪਹਿਲਾਂ ਖੇੜੇ ਜਾ ਕੇ ਉੱਥੇ ਮੱਥਾ ਟਿਕਾਇਆ, ਉਸ ਤੋਂ ਬਾਅਦ ਅਸੀਂ ਇੱਥੇ ਪਾਰਕ 'ਚ ਆਏ ਹਾਂ। ਬੜਾ ਹੀ ਬਹੁਤ ਜ਼ਿਆਦਾ ਖੁਸ਼ੀ ਮਿਲੀ ਹੈ ਦੇਖ ਕੇ ਕਿ ਅੱਜ ਦਾ ਜਿਹੜਾ ਨੌਜਵਾਨ ਹੈ ਉਹ ਸਾਡੇ ਨਾਲ ਜੁੜ ਰਿਹਾ ਹੈ, ਤਾਂ ਸਾਨੂੰ ਇਹਨਾਂ ਨੇ ਪੂਰਾ ਸਮਰਥਨ ਦਿੱਤਾ ਹੈ। ਖੈਰ ਸਾਡਾ ਪ੍ਰੋਗਰਾਮ ਇੰਨਾ ਕੱਚਾ ਪੱਕਾ ਸੀ, ਇੱਕਦਮ ਜਿਵੇਂ ਇਹਨਾਂ ਨੇ ਟਾਈਮ ਦਿੱਤਾ ਤੇ ਅਸੀਂ ਆਏ। ਚਲੋ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਅੱਜ ਕਾਫੀ ਇਕੱਠ ਹੋ ਚੁੱਕਿਆ ਹੈ। ਦੇਖੋ ਤੁਸੀਂ ਦੇਖ ਹੀ ਸਕਦੇ ਹੋ, ਸਭ ਤੁਹਾਨੂੰ ਪਤਾ ਲੱਗ ਰਿਹਾ ਹੈ। ਤਾਂ ਮੈਨੂੰ ਲੱਗਦਾ ਕਿ ਅਗਲੀ ਵਾਰ ਜਦੋਂ ਅਸੀਂ ਇਹਨਾਂ ਕੋਲ ਆਵਾਂਗੇ, ਸਾਨੂੰ ਬੁਲਾਉਣਗੇ, ਤਾਂ ਮੈਨੂੰ ਲੱਗਦਾ ਕਿ ਬਹੁਤ ਵੱਡਾ ਜਲਸਾ ਹੋਏਗਾ ਇਹਨਾਂ ਦਾ।
ਜਦ ਤੁਸੀਂ ਸੜਕ ਦੀ ਆਵਾਜ਼ ਚੱਕੀ ਸੀ, ਉਸ ਤੋਂ ਬਾਅਦ ਬੜੇ ਪਰੇਸ਼ਾਨ ਹੋ ਗਏ ਸੀ। ਤੁਹਾਨੂੰ ਲੱਗਦਾ ਸੀ, ਕਦੇ ਮਹਿਸੂਸ ਕੀਤਾ ਸੀ ਵੀ ਕਿਸੇ ਟਾਈਮ ਤੁਹਾਡਾ ਇੰਨਾ ਸਮਰਥਨ ਤੁਹਾਡੇ ਨਾਲ ਹੋਏਗਾ, ਯੂਥ ਤੁਹਾਡੇ ਨਾਲ ਹੋਏਗਾ, ਪਟਿਆਲੇ ਫੋਟੋਆਂ ਤੁਹਾਡੇ ਨਾਲ ਖਿੱਚ ਰਿਹਾ ਲੋਕੀ ਬੁਲਾ ਬੁਲਾ ਕੇ?
ਪ੍ਰਦੀਪ ਪ੍ਰਦੀਪ ਹਾਂਜੀ ਪ੍ਰਦੀਪ ਜੀ, ਦੇਖੋ ਮੈਂ ਆਪਣੀ ਕਲੋਨੀ ਦੀ ਇੱਕ ਸੜਕ ਦੀ ਆਵਾਜ਼ ਚੱਕੀ ਸੀਗੀ। ਚਲੋ ਜਿਵੇਂ ਵੀ ਹੋਇਆ, ਮੈਨੂੰ ਆਵਾਜ਼ ਚੱਕਣ ਵਾਸਤੇ ਬਹੁਤ ਪਰੇਸ਼ਾਨੀਆਂ ਝੇਲਣੀਆਂ ਪਈਆਂ ਸੀਗੀਆਂ, ਪਰ ਉਹ ਕੰਮ ਸ਼ੁਰੂ ਹੋ ਗਏ ਸੀਗੇ। ਪਰ ਮੇਰੇ ਖਿਆਲ ਹੁਣ ਇੱਕ ਦੋ ਦਿਨ ਤੋਂ ਫੇਰ ਰੁਕ ਗਏ ਨੇ। ਪਰ ਮੈਂ ਇਹ ਸ਼ਹਿਰ ਵਾਸੀਆਂ ਨੂੰ ਇਹ ਵਾਅਦਾ ਕਰਕੇ ਜਾ ਰਿਹਾ ਕਿ ਜੇ ਮੇਰੇ ਤੇ ਪਰਮਾਤਮਾ ਦਾ ਵਾਕਈ ਔਰ ਮੇਰੇ ਨੌਜਵਾਨ ਭਰਾਵਾਂ ਦਾ, ਸਾਰੇ ਵਾ ਵੋਟਰਾਂ ਦਾ ਮੈਨੂੰ ਸਾਥ ਮਿਲਿਆ, ਤਾਂ ਮੈਂ ਇਹਨਾਂ ਸਾਰਿਆਂ ਨੂੰ ਵਾਅਦਾ ਕਰਦਾ ਕਿ ਮੈਂ ਉਹ ਲੀਡਰਾਂ ਵਾਲੇ ਕੰਮ ਜਾਂ ਉਹ ਨੇਤਾ ਵਾਲੇ ਕੰਮ ਨਹੀਂ ਕਰਨੇਗੇ, ਜਾਂ ਇਹ ਨੌਜਵਾਨ ਮੁੰਡੇ ਕ- ਅੱਜ ਜੇ ਮੇਰੀ ਸਪੋਰਟ ਕਰ ਰਹੇ, ਕੱਲ੍ਹ ਨੂੰ ਮੈਨੂੰ ਇਹ ਨਾ ਕਹਿਣ ਨੰਨਾ ਜੀ ਆਪਣਾ ਆਹ ਕੰਮ ਕਰਾਉਣਾ, ਬਿਲਕੁਲ ਨਾ ਕਹਿਣ ਮੈਨੂੰ। ਇਹ ਮੈਨੂੰ ਐਦਾਂ ਕਿ ਕਹਿਣ ਨੰਨਾ ਜੀ ਆਓ ਆਪਾਂ ਆਹ ਕੰਮ ਕਰੀਏ, ਵੀ ਆਪਾਂ ਰਲ ਮਿਲ ਕੇ ਕੰਮ ਕਰਨੇ ਨੇ। ਇਹਨਾਂ ਨੇ ਮੇਰੇ ਤੋਂ ਕਰਾਣੇ ਨਹੀਂ, ਇਹਨਾਂ ਨੇ ਮੇਰੇ ਨਾਲ ਰਲ ਕੇ ਕਰਨੇ ਨੇ ਕੰਮ, ਵੀ ਅਸੀਂ ਇਹੋ ਜਿਹਾ ਮਾਹੌਲ ਲੈ ਕੇ ਆਉਣਾ। ਦੂਜਾ ਪ੍ਰਦੀਪ ਜੀ, ਮੈਂ ਮੇਰੀ ਇੱਕ ਇਹ ਸੋਚ ਹੈ ਕਿ ਜੋ ਪਰੇਸ਼ਾਨੀਆਂ ਮੈਨੂੰ ਝੇਲਣੀਆਂ ਪਈਆਂ ਜਾਂ ਜੋ ਦਬਾਅ ਮੇਰੇ 'ਤੇ ਹੈ ਨਾ, ਤਾਂ ਇਹ ਇਲੈਕਸ਼ਨ ਲੜਨ ਦਾ ਮੇਰਾ ਇੱਕੋ ਇੱਕ ਇਹ ਵੀ ਮਕਸਦ ਹੈ ਕਿ ਮੈਂ ਚਾਹੁੰਦਾ ਕਿ ਮੇਰੇ ਵੋਟਰਾਂ ਅਤੇ ਸਪੋਰਟਰਾਂ ਨੂੰ ਕਦੀ ਇਹੋ ਜਿਹੀਆਂ ਪਰੇਸ਼ਾਨੀਆਂ ਨਾ ਆਉਣ, ਉਹਨਾਂ ਨੂੰ ਕਦੀ ਵੀ ਕਿਸੇ ਦਬਾਅ ਦੇ ਹੇਠ ਆ ਕੇ ਆਪਣੇ ਕਾਰ ਕਾਰੋਬਾਰ ਜਾਂ ਕੰਮ ਜਾਂ ਕੋਈ ਉਹ ਕਿਸੇ ਚੀਜ਼ ਦੀ ਆਵਾਜ਼ ਉਠਾਉਂਦਾ, ਆਪਣੇ ਹੱਕਾਂ ਦੀ ਆਵਾਜ਼ ਉਠਾਉਂਦਾ ਤਾਂ ਉਹਨੂੰ ਦਬਾਇਆ ਜਾਵੇ। ਉਹ ਅਗਰ ਪਰਮਾਤਮਾ ਨੇ ਸਾਥ ਦਿੱਤਾ ਤਾਂ ਮੈਂ ਇਹ ਸਭ ਕੁਝ ਖਤਮ ਕਰਕੇ ਦਾਂਗਾ। ਮੈਂ ਇੱਕ ਖੁੱਲ੍ਹਾ ਰਾਜ, ਆਮ ਨਾਗਰਿਕਾਂ ਦਾ ਰਾਜ ਵਾਲਾ ਮਾਹੌਲ ਬਣਾ ਕੇ ਦਾਂਗਾ, ਹਰ ਕੋਈ ਆਜ਼ਾਦੀ ਨਾਲ ਰਹਿ ਸਕੇ ਅਤੇ ਆਪਣੇ ਆਪਣੇ ਦਿਲਾਂ ਦੀਆਂ ਗੱਲਾਂ ਜੋ ਜੋ ਵੀ ਉਹ ਆਪਣੇ ਇੱਛਾਵਾਂ ਉਹ ਖੁੱਲ੍ਹ ਆਪਣੇ ਦਿਲਾਂ ਦਿਲ ਨਾਲ ਕਰ ਸਕੇ।
ਇੱਕ ਰਾਤ ਦੀ ਸੋਸ਼ਲ ਮੀਡੀਆ ਤੇ ਤੁਹਾਡੀ ਫੋਟੋ ਲਾ ਕੇ ਟਰੋਲ ਕੀਤਾ ਜਾ ਰਿਹਾ ਹੈ, ਉਸ 'ਚ ਤੁਹਾਡੇ ਉਹ ਦ- ਦੰਦ ਦਿਖਾਏ ਜਾ ਰਹੇ ਹੈ ਕਿ ਵੀ ਪਹਿਲਾਂ ਇਹ ਸੀਗਾ ਤੇ ਇਹ ਸੀਗਾ, ਹਾਲੇ ਤੱਕ ਨੰਨਾ ਜਿੱਤਿਆ ਨਹੀਂ ਹੈ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਪੱਤਰਕਾਰਾਂ ਨੂੰ ਵੀ ਇਹ ਗੱਲ ਕਹਿਣਾ ਚਾਹੂੰਗਾ, ਦੇਖੋ ਜਿਹੜੇ ਮੇਰੇ ਦੰਦ ਸੀਗੇ ਉਹ ਟੁੱਟੇ ਹੋਏ ਨੇ, ਮੈਨੂੰ ਥੋੜ੍ਹੀ ਜਿਹੀ ਦਿੱਕਤ ਆ ਰਹੀ ਸੀਗੀ ਅਤੇ ਉਹ ਪ੍ਰਦੀਪ ਜੀ, ਸਾਡੇ ਪ੍ਰਦੀਪ ਜੀ ਨੇ ਮੈਨੂੰ ਜ਼ਬਰਦਸਤੀ ਮੈਨੂੰ ਇਹ ਡੈਂਟਲ ਕੋਲ ਲੈ ਕੇ ਗਏ ਕਿ ਨੰਨਾ ਜੀ ਤੁਸੀਂ ਦੰਦ ਲਵਾ ਲਓ, ਮੈਂ ਲਵਾ ਕੇ ਦਿੰਦਾ। ਮੈਂ ਕਿਹਾ ਨਹੀਂ ਪ੍ਰਦੀਪ ਜੀ, ਮੇਰੇ ਕੋਲ ਪੈਸੇ ਨਹੀਂ ਹੈ ਹਜੇ, ਮੈਂ ਖਰਚਾ ਨਾ ਮੇਰੇ ਕੋਲ ਹੈਗਾ ਮੈਂ ਕਰ ਸਕਦਾ, ਕਿਉਂਕਿ ਮੈਂ ਕਿਹਾ ਜੇ ਮੈਂ ਲਵਾਉਣੇ ਹੁੰਦੇ ਤਾਂ ਸ਼ਾਇਦ ਛੇ ਮਹੀਨੇ ਪਹਿਲਾਂ ਵੀ ਲਵਾ ਲੈਂਦਾ। ਪਰ ਪ੍ਰਦੀਪ ਜੀ ਮੈਨੂੰ ਜ਼ਬਰਦਸਤੀ ਲੈ ਕੇ ਗਏ ਅਤੇ ਇਹਨਾਂ ਨੇ ਮੇਰੇ ਦੰਦ ਲਗਵਾਏ। ਉਹ ਵੀ ਹਜੇ ਅਸੀਂ ਕੋਈ ਇਹ ਫਿਕਸ ਵਾਲੇ ਨਹੀਂ ਹੈ, ਤਾਂ ਜਦੋਂ ਮਰਜ਼ੀ ਕੱਢ ਕੇ ਮੈਂ ਤੁਹਾਨੂੰ ਹੁਣ ਵੀ ਕੱਢ ਕੇ ਦਿਖਾ ਸਕਦਾ, ਨਿਕਲ ਜਾਂਦੇ। ਕੋਈ ਇਹੋ ਜਿਹੀ ਦਿੱਕਤ ਨਹੀਂ ਹੈ ਕਿ ਮੈਂ ਨਾ ਮੈਂ ਆਪਣੇ ਕੋਲੋਂ ਕੋਈ ਪੈਸਾ ਲਾ ਕੇ ਆਪਣੇ ਕੋਲੋਂ ਲਵਾਏ, ਮੇਰੀ ਪ੍ਰਦੀਪ ਜੀ ਨੇ ਮਦਦ ਕੀਤੀ ਹੈ।
ਤੇ ਉਹਨਾਂ ਨੇ ਹੀ ਲਵਾਇਆ।
ਚਲੋ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਵੀ ਤੁਹਾਡੇ ਕੋਲ ਪੈਸਾ ਨਹੀਂ ਹੈ, ਫਿਰ ਤੁਸੀਂ ਜਿਹੜਾ ਪੱਚੀ ਹਜ਼ਾਰ ਰੁਪਏ ਭਰਿਆ ਉਹ ਕਿੱਦਾਂ ਭਰਿਆ?
ਪ੍ਰਦੀਪ ਜੀ, ਦੇਖੋ, ਇਹ ਜਿਹੜਾ ਪੱਚੀ ਹਜ਼ਾਰ ਰੁਪਈਆ ਹੈ, ਇਹ ਕੱਲ੍ਹ ਸ਼ਾਮ ਤੱਕ ਵੀ ਮੇਰੇ ਕੋਲ ਪੱਚੀ ਹਜ਼ਾਰ ਨਹੀਂ ਸੀ, ਜਦ ਕਿ ਅੱਜ ਸਵੇਰੇ ਮੈਂ ਫਾਈਲ ਭਰਨੀ ਸੀ ਤੇ ਮੈਨੂੰ ਜਮ੍ਹਾਂ ਕਰਾਉਣਾ ਸੀ। ਸ਼ਾਮ ਕੱਲ੍ਹ ਸ਼ਾਮ ਤੱਕ ਵੀ ਮੇਰੇ ਕੋਲ ਪੱਚੀ ਹਜ਼ਾਰ ਨਹੀਂ ਸੀ। ਇਹ ਤਾਂ ਕੁਝ ਅਸੀਂ ਅਪੀਲ ਕੀਤੀ ਆਪਣੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਕੁਝ ਸਾਡੇ ਵੋਟਰ ਸਪੋਰਟਰਾਂ ਨੇ ਹੈਲਪ ਕੀਤੀ, ਕੁਝ ਮੇਰੇ ਮੀਡੀਆ ਭਰਾ ਭਰਾ ਨੇ, ਸੰਦੀਪ ਜੀ, ਪ੍ਰਦੀਪ ਜੀ, ਇਹਨਾਂ ਨੇ ਇਹਨਾਂ ਨੇ ਮੇਰਾ ਬਹੁਤ ਹੀ ਸਾਥ ਦਿੱਤਾ ਕਿ ਜਿੱਥੇ ਵੀ ਮੈਨੂੰ ਕੋਈ ਕਮੀ ਹੋਈ ਹੈ ਤਾਂ ਇਹਨਾਂ ਨੇ ਮੇਰੀ ਉਹ ਕਮੀ ਪੂਰੀ ਕੀਤੀ ਹੈ।
ਕੱਲ੍ਹ ਨੂੰ ਇਹਨਾਂ ਸਾਰੇ ਸਪੋਰਟਰਾਂ ਨੂੰ ਭੁੱਲ ਤਾਂ ਨਹੀਂ ਜਾਓਗੇ ਤੁਸੀਂ?
ਪ੍ਰਦੀਪ ਜੀ, ਮੈਂ ਉਹ ਇਨਸਾਨ ਨਹੀਂ ਬਣਨਾ ਚਾਹੁੰਦਾ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਮੈਂ ਇੱਕ ਆਮ ਨਾਗਰਿਕ ਹਾਂ। ਨੰਨੇ ਦਾ ਇੱਕ ਛੋਟਾ ਜਿਹਾ ਪੰਜਾਹ ਘ- ਗੱਜ ਦਾ ਘਰ ਹੈ, ਨੰਨੇ ਦੀ ਇੱਕ ਛੋਟੀ ਜਿਹੀ ਚਾਹ ਦੀ ਦੁਕਾਨ ਹੈ। ਨੰਨਾ ਅਗਰ ਜਿੱਤ ਜਾਂਦਾ ਤਾਂ ਉਹੀ ਦੁਕਾਨ ਕਰੇਗਾ, ਉਹੀ ਘਰ ਕਰ ਰਹੇਗਾ। ਨੰਨਾ ਕਿਸੇ ਨਾਲ ਕੋਈ ਲੀਡਰ ਵਾਲੇ ਕੰਮ ਨਹੀਂ ਕਰੇਗਾ। ਨੰਨੇ ਦੇ ਘਰ ਕੋਈ ਮਰਜ਼ੀ ਬੱਚੇ ਤੋਂ ਬੱਚਾ ਆ ਕੇ ਗੇਟ ਖੋਲ੍ਹੇ, ਘਰ ਆ ਸਕਦਾ ਹੈ। ਨੰਨੇ ਨੂੰ ਜਦੋਂ ਮਰਜ਼ੀ ਫੋਨ ਕਰੋ, ਨੰਨਾ ਫੋਨ ਚੱਕੇਗਾ। ਹਾਂ, ਕਈ ਵਾਰ ਇਹੋ ਜਿਹੀਆਂ ਪਰਿਸਥਿਤੀਆਂ ਆ ਜਾਂਦੀਆਂ ਕਿ ਫੋਨ ਕਈ ਵਾਰ ਬੰਦਾ ਇੱਧਰ ਉੱਧਰ ਹੁੰਦਾ ਜਾਂ ਕੋਈ ਹੋਰ ਕੰਮ ਹੁੰਦਾ। ਮੰਨ ਲਓ ਹੁਣ ਮੈਂ ਤੁਹਾਡੇ ਨਾਲ ਬਾਈਟ ਕਰ ਰਿਹਾ ਤਾਂ ਮੈਂ ਫੋਨ ਨਹੀਂ ਚੱਕ ਸਕਦਾ, ਤਾਂ ਮੈਂ ਉਹਨੂੰ ਬੈਕ ਕਾਲ ਜ਼ਰੂਰ ਕਰਾਂਗਾ। ਉਹ ਮੇਰੀ ਵੇਟ ਜ਼ਰੂਰ ਕਰਨ ਥੋੜ੍ਹੀ ਦੇਰ ਕੀ ਸ਼ਾਇਦ ਬੈਕ ਕਾਲ ਆਏਗੀ ਔਰ ਪੱਕਾ ਬੈਕ ਕਾਲ ਜਾਏਗੀ ਮੇਰੀ।
ਜ਼ਿਲ੍ਹੇ ਦੇ ਲੋਕੀ ਵੇਟ ਕਰ ਰਹੇ ਆ ਤੁਹਾਡੇ ਰੋਡ ਸ਼ੋਅ ਦੀ, ਰੋਡ ਸ਼ੋਅ ਕਦ ਕਰ ਰਹੇ ਹੋ? ਹਾਈ ਕਮਾਂਡ ਨਾਲ ਤੁਸੀਂ ਗੱਲ ਕਰ ਲਈ ਹੈ?
ਦੇਖੋ ਪ੍ਰਦੀਪ ਜੀ, ਮੈਂ ਤੁਹਾਨੂੰ ਜਿਵੇਂ ਕਹਿ ਰਿਹਾ, ਹਜੇ ਤਾਂ ਮੈਂ ਬਿਲਕੁਲ ਇੱਕ ਮਿੰਟ ਵੀ ਨਹੀਂ ਬੈਠਿਆ, ਜਿਵੇਂ ਹੀ ਕਾਗਜ਼ ਭਰ ਕੇ ਆਇਆ, ਹਜੇ ਉਵੇਂ ਦੇ ਉਵੇਂ ਘਰ ਵੀ ਨਹੀਂ ਪਹੁੰਚੇਗੇ। ਅਤੇ ਅੱਜ ਜਿਵੇਂ ਹੀ ਅਸੀਂ ਰਾਤ ਨੂੰ ਫਰੀ ਹੁੰਦੇ ਹਾਂ, ਅਸੀਂ ਹਾਈ ਕਮਾਂਡ ਨਾਲ ਗੱਲ ਕਰਕੇ ਅਗਲੇ ਜਿਹੜੇ ਪਲਾਨ ਹੈ ਸਾਡੇ, ਰੋਡ ਸ਼ੋਅ ਹੈ ਜਾਂ ਹੋਰ ਪ੍ਰੋਗਰਾਮ ਹੈ, ਉਹ ਅਸੀਂ ਡਿਸਾਈਡ ਕਰ ਲਾਂਗੇ। ਮੇਰੇ ਖਿਆਲ ਨਾਲ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਨੀਟੂ ਸ਼ਟਰਾ ਜੀ ਵਾਲੇ ਆਪਣੇ ਰਾਜਪੁਰਾ ਪਹੁੰਚਣਗੇ ਅਤੇ ਉਹਨਾਂ ਦੇ ਨਾਲ ਰੋਡ ਸ਼ੋਅ ਕੱਢਾਂਗੇ।
ਠੀਕ ਹੈ ਜੀ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।